ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਬਣਾਉਣਾ ਸਿਖਾ ਰਹੇ ਹਾਂ ਅੰਬ ਦਾ ਅਚਾਰ, ਜਿਸ ਵਾਸਤੇ ਅਸੀਂ 3 ਕਿਲੋ ਅੰਬ ਬਾਜ਼ਾਰ ਤੋਂ ਕਟਾ ਕੇ, ਵਾਸ਼ ਕਰਕੇ ਚੰਗੀ ਤਰ੍ਹਾਂ ਧੁੱਪ ਵਿੱਚ 3 ਘੰਟੇ ਸੁਖਾ ਲਏ ਨੇ। ਮਸਾਲਿਆਂ ਨੂੰ ਵੀ ਧੁੱਪ 'ਚ ਸੁਕਾਉਣ ਤੋਂ ਬਾਅਦ ਇੱਧਰ ਕੜਾਹੀ ਅਸੀਂ ਗੈਸ ਉੱਪਰ ਰੱਖ ਦਿੱਤੀ ਹੈ, ਜਿਹਦੇ ਵਿੱਚ ਅਸੀਂ 300 ml ਤੇਲ, ਸਰਸੋਂ ਦਾ ਤੇਲ ਜਿਹੜਾ ਹੈ ਉਹ ਪਾ ਦਿੱਤਾ ਹੈ ਗਰਮ ਹੋਣ ਵਾਸਤੇ। ਇਸ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਨਾ ਹੈ ਜਿੰਨਾ ਤੱਕ ਇਹ ਧੂੰਆਂ ਨਾ ਛੱਡੇ। ਇੱਧਰ ਅਸੀਂ ਮਸਾਲੇ ਲੈ ਲਏ ਨੇ, 20 ਗ੍ਰਾਮ ਅਜਵਾਇਨ, 30 ਗ੍ਰਾਮ ਸੌਂਫ, 20 ਗ੍ਰਾਮ ਜੀਰਾ ਤੇ 30 ਗ੍ਰਾਮ ਕਾਲੀ ਮਿਰਚ ਲਈ ਹੈ ਅਸੀਂ, 30 ਗ੍ਰਾਮ ਕਲੌਂਜੀ ਤੇ 30 ਗ੍ਰਾਮ ਹੀ ਮੇਥਰੇ। ਮੇਥਰੇ ਅਸੀਂ ਸਾਬਤ ਪਾਉਣੇ ਨੇ। ਕੁਝ ਮਸਾਲੇ ਅਸੀਂ ਸਾਬਤ ਹੀ ਪਾਵਾਂਗੇ ਤੇ ਕੁਝ ਮਸਾਲੇ ਅਸੀਂ ਦਰਦਰੇ ਪੀਸ ਕੇ ਪਾਵਾਂਗੇ। ਮੇਥਰੇ ਵਿੱਚ ਕੌੜਾ ਟੇਸਟ ਦਿੰਦੇ ਨੇ, ਇਸ ਲਈ ਅਸੀਂ ਪੀਸ ਕੇ ਨਹੀਂ ਪਾਵਾਂਗੇ। ਇਹਨਾਂ ਮਸਾਲਿਆਂ ਨੂੰ ਅਸੀਂ ਓਖਲੀ ਵਿੱਚ ਪੀਸਣਾ ਹੈ, ਗ੍ਰਾਈਂਡਰ ਨਾਲ ਨਹੀਂ ਪੀਸਣਾ, ਕਿਉਂਕਿ ਗ੍ਰਾਈਂਡਰ ਵਿੱਚ ਜ਼ਿਆਦਾ ਬਰੀਕ ਹੋ ਜਾਂਦੇ। ਇੱਧਰ ਤੇਲ ਧੂੰਆਂ ਮਾਰਨ ਲੱਗ ਗਿਆ ਹੈ ਤੇ ਗੈਸ ਕਰ ਦਾਂਗੇ ਅਸੀਂ ਬੰਦ। ਧੂੰਆਂ ਬੰਦ ਹੋਣ ਤੋਂ ਬਾਅਦ ਅਸੀਂ ਇਹਦੇ ਵਿੱਚ ਹਲਦੀ ਪਾਣੀ ਹੈ 60 ਕੁ ਗ੍ਰਾਮ। ਹਲਦੀ ਦਾ ਕੱਚਾਪਨ ਦੂਰ ਕਰਨ ਲਈ ਇਹਨੂੰ ਗਰਮ ਤੇਲ 'ਚ ਹੀ ਪਾ ਕੇ ਭੁੰਨਣਾ ਹੈ। ਫਿਰ ਅਸੀਂ 40-50 ਗ੍ਰਾਮ ਲਾਲ ਮਿਰਚ ਵੀ ਪਾ ਕੇ ਇਹਦਾ ਵੀ ਕੱਚਾਪਨ ਥੋੜ੍ਹਾ ਦੂਰ ਕਰਨਾ ਹੈ। ਇੱਧਰ ਅਸੀਂ ਮਸਾਲਿਆਂ ਨੂੰ ਸੇਕ ਲਵਾ ਰਹੇ ਹਾਂ ਵਾਰੀ-ਵਾਰੀ। ਮੇਥਰਿਆਂ ਨੂੰ ਅਸੀਂ ਸੇਕ ਲਵਾ ਕੇ ਤੇਲ ਵਿੱਚ ਮਿਕਸ ਕਰ ਦਿੱਤਾ ਹੈ। ਇੱਧਰ ਇਹਨਾਂ ਮਸਾਲਿਆਂ ਨੂੰ ਵੀ ਦਰਦਰੇ ਪੀਸਣ ਵਾਸਤੇ ਅਸੀਂ ਥੋੜ੍ਹਾ ਜਿਹਾ ਸੇਕ ਲਵਾ ਲਿਆ। ਯਾਦ ਰਹੇ, ਭੁੰਨਣਾ ਨਹੀਂ ਇਹਨਾਂ ਨੂੰ, ਸੇਕ ਲਵਾਉਣਾ, ਗਰਮ ਕਰਨੇ। ਔਰ ਕਲੌਂਜੀ ਹੁਣ ਪਾ ਤੀ ਹੈ ਤੇਲ ਵਿੱਚ। ਵਾਰੀ ਵਾਰੀ ਅਸੀਂ ਸਾਰੇ ਮਸਾਲੇ ਤੇਲ 'ਚ ਮਿਕਸ ਕਰੀ ਜਾ ਰਹੇ ਹਾਂ। ਨਾਲ ਨਾਲ ਤੇਲ ਵੀ ਥੋੜ੍ਹਾ ਠੰਡਾ ਹੁੰਦਾ ਜਾ ਰਿਹਾ। ਹੁਣ ਬਰਾਊਨ ਸਰਸੋਂ ਵੀ ਅਸੀਂ ਤੇਲ ਵਿੱਚ ਪਾ ਦਿੱਤੀ ਹੈ। ਇੱਧਰ ਅੰਬਾਂ ਨੂੰ ਅਸੀਂ ਪਲਟ ਲਿਆ ਇੱਕ ਵੱਡੇ ਬਰਤਨ ਵਿੱਚ। ਹੁਣ ਅਸੀਂ ਇਹਨਾਂ ਅੰਬਾਂ ਦੇ ਉੱਪਰ ਪਾਵਾਂਗੇ 1.5 ਕੌਲੀ ਨਮਕ ਦੀ। ਇਸ ਨਮਕ ਨੂੰ ਅਸੀਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲੈਣਾ। ਇੱਧਰ ਮਸਾਲੇ ਸਾਡੇ ਪੀਸ ਕੇ ਤਿਆਰ ਨੇ। ਇਹਨਾਂ ਪੀਸੇ ਹੋਏ ਮਸਾਲਿਆਂ ਨੂੰ ਵੀ ਅਸੀਂ ਤੇਲ ਵਿੱਚ ਮਿਕਸ ਕਰ ਲਿਆ। ਤੇਲ ਲਗਭਗ ਸਾਡਾ ਠੰਡਾ ਹੋ ਚੁੱਕਾ ਹੈ। ਕੋਸੇ ਜਿਹੇ ਤੇਲ 'ਚ ਮਸਾਲੇ ਮਿਕਸ ਕੀਤੇ ਨੇ, ਥੋੜ੍ਹੇ ਮਸਾਲੇ ਫੁੱਲ ਜਾਂਦੇ ਨੇ, ਇਸ ਵਾਸਤੇ। ਦੇਖੋ ਕਿੰਨਾ ਵਧੀਆ ਮਿਕਸਚਰ ਤਿਆਰ ਹੋਇਆ ਹੈ ਮਸਾਲਿਆਂ ਦਾ ਅੰਬ ਦੇ ਅਚਾਰ ਤੇ ਪਾਉਣ ਲਈ। ਹੁਣ ਇਹਨਾਂ ਨੂੰ ਅਸੀਂ ਅੰਬਾਂ ਦੇ ਉੱਪਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਅੰਬਾਂ ਦੇ ਉੱਪਰ ਕੋਟਿੰਗ ਹੋ ਜਾਣ ਤੱਕ ਮਿਕਸ ਕਰਨਾ ਹੈ। ਵਧੀਆ ਤਰੀਕੇ ਦੇ ਨਾਲ ਮਿਕਸ ਕਰ ਦੇਣਾ ਹੈ ਕਿ ਸਾਰੇ ਅੰਬਾਂ ਦੇ ਉੱਪਰ ਕੋਟਿੰਗ ਹੋ ਜਾਏ। ਦੇਖੋ, ਵਧੀਆ ਤਰ੍ਹਾਂ ਨਾਲ ਮਿਕਸ ਹੋ ਗਏ ਨੇ ਔਰ ਕਿੰਨਾ ਵਧੀਆ ਲੱਗ ਰਿਹਾ ਹੈ। ਅਚਾਰ ਬਿਲਕੁਲ ਰੈਡੀ ਹੈ ਜਾਰ ਦੇ ਵਿੱਚ ਪਾਉਣ ਲਈ। ਇਧਰ ਅਸੀਂ ਜਾਰ ਮੰਗਾ ਕੇ ਧੋ ਕੇ ਸਾਫ਼ ਕਰਕੇ ਸੁਕਾ ਲਿਆ, ਬਿਲਕੁਲ ਸੁੱਕੇ ਜਾਰ ਵਿੱਚ ਪਾਉਣਾ ਹੈ ਅਚਾਰ। ਬਾਅਦ ਵਿੱਚ ਇਹਨੂੰ ਟਾਈਟਲੀ ਬੰਦ ਕਰ ਦੇਣਾ ਹੈ ਤੇ ਹਵਾ ਨਹੀਂ ਲੱਗਣ ਦੇਣੀ। 2 ਦਿਨ ਅਸੀਂ ਧੁੱਪ 'ਚ ਧੁੱਪ ਲਗਾਉਣ ਤੋਂ ਬਾਅਦ ਇਹਦੇ ਵਿੱਚ ਖੰਡ ਪਾਵਾਂਗੇ। ਅੱਧੀ ਕੁ ਕੌਲੀ ਮਿਕਸ ਕਰਨੀ ਹੈ ਖੰਡ। ਖੰਡ ਦਾ ਮਕਸਦ ਇਹ ਹੈ ਕਿ ਖੰਡ ਅੰਬ ਦੇ ਅਚਾਰ ਨੂੰ ਖਰਾਬ ਨਹੀਂ ਹੋਣ ਦਿੰਦੀ। ਖੰਡ, ਤੇਲ, ਨਮਕ ਇਹ ਪ੍ਰੀਜ਼ਰਵੇਟਿਵ ਹੁੰਦੇ ਨੇ ਤੇਲ ਦੇ, ਸੌਰੀ, ਅਚਾਰ ਦੇ। ਅਚਾਰ ਨੂੰ ਸਾਲੋਂ ਸਾਲ ਖਰਾਬ ਨਹੀਂ ਹੋਣ ਦਿੰਦੇ। ਤੇ ਹੁਣ ਅਸੀਂ 2 ਦਿਨ ਧੁੱਪ ਲਗਾਉਣ ਤੋਂ ਬਾਅਦ 2 ਦਿਨ ਬਾਅਦ ਅਸੀਂ ਖੰਡ ਮਿਕਸ ਕਰ ਲਈ ਏ ਵਿੱਚ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਯਾਦ ਰਹੇ, ਰੋਜ਼ ਅਚਾਰ ਦੇ ਡੱਬੇ ਨੂੰ ਹਿਲਾਉਣਾ ਹੈ।
ਜੀ, ਅਸੀਂ 2-3 ਘੰਟੇ ਤੋਂ
then ਅਸੀਂ 2 ਦਿਨ ਫਿਰ ਧੁੱਪ ਲਗਵਾਉਣੀ ਹੈ ਤੇ ਅਚਾਰ ਸਾਡਾ ਬਿਲਕੁਲ ਰੈਡੀ ਹੋ ਜਾਣਾ ਹੈ ਫਿਰ ਖਾਣ ਵਾਸਤੇ। ਅੱਜ 2 ਦਿਨ ਫਿਰ ਧੁੱਪ ਲਵਾਉਣ ਤੋਂ ਬਾਅਦ ਅਚਾਰ ਸਾਡਾ ਬਿਲਕੁਲ ਰੈਡੀ ਹੈ ਖਾਣ ਵਾਸਤੇ। ਬਹੁਤ ਹੀ ਅੱਛਾ ਅਚਾਰ, ਵਧੀਆ ਟੇਸਟੀ ਬਣ ਕੇ ਤਿਆਰ ਹੋਇਆ ਹੈ। ਤੇ ਪਲੀਜ਼ ਵਧੀਆ ਲੱਗੇ ਤਾਂ ਘਰ ਬਣਾ ਕੇ ਟਰਾਈ ਕਰੋ ਜ਼ਰੂਰ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਪਲੀਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।